ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਖਾਲਸਾ ਰਾਜ ਦੇ ਉੱਤੇ। ਆਪ ਜੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਜਾਂ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਸ਼ੁਰੂ ਕਰਿਆ ਹੋਇਆ ਖਾਲਸਾ ਰਾਜ ਤੇ ਪਤਾ ਹੀ ਹੋਏਗਾ, ਲੇਕਿਨ ਅੱਜ ਅਸੀਂ ਗੱਲ ਕਰਾਂਗੇ ਖਾਲਸਾ ਰਾਜ ਜੋ ਕਿ ਸਿਰਫ ਦੋ ਸਿੰਘਾਂ ਨੇ ਸ਼ੁਰੂ ਕੀਤਾ ਅਤੇ ਸਿਰਫ ਮੁਗਲਾਂ ਉੱਤੇ ਹੋਇਆ। ਅਸੀਂ ਗੱਲ ਕਰ ਰਹੇ ਹਾਂ ਖਾਲਸਾ ਰਾਜ ਜੋ ਕਿ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਨੇ ਸ਼ੁਰੂ ਕੀਤਾ। ਸਿੱਖ ਪੰਥ ਦੇ ਇਤਿਹਾਸਕਾਰ ਰਤਨ ਸਿੰਘ ਭੰਗੂ ਜੀ ਨੇ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਦਰਜ ਕੀਤਾ ਹੈ, ਸਾਖੀ ਬੋਤਾ ਸਿੰਘ ਜੀ ਸੁਣੀ ਰਤਨ ਸਿੰਘ ਕਾਨ, ਸਿੰਘਨ ਕੀ ਨਿੰਦਿਆ ਸੁਨਤ ਜਿਨ ਕੀਨੋ ਸੀਸ ਕੁਰਬਾਨ। ਉਸ ਸਰ ਉਸ ਸਮੇਂ ਭਾਰਤ ਵਿੱਚ ਮੁਗਲ ਰਾਜ ਸੀ। ਮੁਗਲ ਸਲਤਨਤ ਸਾਰੇ ਹੀ ਧਰਮਾਂ ਨੂੰ ਮਿਟਾ ਕੇ ਇਸਲਾਮ ਧਰਮ ਪ੍ਰਫੁੱਲਤ ਕਰ ਰਹੇ ਸਨ। ਜੋ ਵੀ ਅੜ ਜਾਂਦਾ, ਉਹਨਾਂ ਨੂੰ ਮਾਰ ਮੁਕਾਉਂਦੇ ਅਤੇ ਸਿੰਘ ਅੜ ਗਏ। ਉਹਨਾਂ ਨੂੰ ਆਪਣਾ ਧਰਮ ਪਿਆਰਾ ਸੀ ਅਤੇ ਉਹਨਾਂ ਨੇ ਦੀਨ ਨਹੀਂ ਮੰਨੀ। ਜ਼ਕਰੀਆ ਖਾਨ ਸਿੱਖਾਂ ਦਾ ਵੈਰੀ ਹੋ ਗਿਆ ਅਤੇ ਸਿਰਾਂ ਦੇ ਮੁੱਲ ਪਾਏ। ਖਾਲਸਾ ਪੰਥ ਦਾ ਉਸ ਸਮੇਂ ਪੱਤਾ ਪੱਤਾ ਵੈਰੀ ਹੋ ਗਿਆ ਅਤੇ ਹਜ਼ਾਰਾਂ ਸਿੰਘਾਂ ਨੇ ਸ਼ਹਾਦਤ ਪਾਈ। ਟਾਵੇਂ ਟਾਵੇਂ ਸਿੰਘ ਰਹਿ ਗਏ ਜੋ ਕਿ ਜੰਗਲਾਂ ਵਿੱਚ ਰਹਿ ਕੇ ਆਪਣੇ ਦਿਨ ਗੁਜ਼ਾਰਦੇ। ਇਨ੍ਹੀਂ ਹਾਲਾਤਾਂ ਨੂੰ ਵੇਖਦੇ ਹੋਏ ਜ਼ਕਰੀਆ ਖਾਨ ਨੇ ਲਾਹੌਰ ਦੇ ਇਲਾਕੇ ਵਿੱਚ ਢੰਡੋਰਾ ਪਿਟਵਾ ਦਿੱਤਾ ਕਿ ਉਹਨੇ ਖਾਲਸਾ ਪੰਥ ਖਤਮ ਕਰ ਦਿੱਤਾ ਹੈ ਅਤੇ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨਾਂ ਉੱਤੇ ਪਾਬੰਦੀ ਲਗਾ ਦਿੱਤੀ। ਰਾਤ ਬਰਾਤੇ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਕਰਕੇ ਦਿਨੇ ਤਰਨਤਾਰਨ ਸਾਹਿਬ ਦੇ ਜੰਗਲਾਂ ਵਿੱਚ ਗੁਪਤ ਹੋ ਜਾਂਦੇ। ਇੱਕ ਦਿਨ ਦੀ ਗੱਲ ਹੈ, ਦੋ ਰਾਹੀ ਲੰਘ ਰਹੇ ਸਨ ਅਤੇ ਉਹਨਾਂ ਨੇ ਬਾਬਾ ਬੋਤਾ ਸਿੰਘ ਜੀ ਨੂੰ ਝਾੜੀਆਂ ਦੇ ਪਿੱਛੇ ਬੈਠੇ ਹੋਏ ਤੱਕ ਲਿਆ ਅਤੇ ਉਹ ਆਪਸ ਵਿੱਚ ਗੱਲਾਂ ਕਰਦੇ ਨੇ ਅਤੇ ਇੱਕ ਕਹਿੰਦਾ ਹੈ, ਦੇਖਤ ਸੋ ਅਚੰਭੈ ਭਇਓ, ਕਹਾਂ ਸਿੰਘ ਇਹ ਜੀਵਤ ਰਹਿਓ। ਉਹ ਹੈਰਾਨ ਨੇ ਬੜੇ ਕਿਉਂਕਿ ਜ਼ਕਰੀਆ ਖਾਨ ਤੇ ਕਹਿੰਦਾ ਹੈ ਕਿ ਉਹਨੇ ਸਿੰਘ ਮੁਕਾ ਦਿੱਤੇ ਨੇ ਤੇ ਇਹ ਸਿੰਘ ਜੋ ਝਾੜੀਆਂ ਦੇ ਪਿੱਛੇ ਜਾਪਦਾ ਹੈ, ਇਹ ਕਿਵੇਂ ਜਿੰਦਾ ਰਹਿ ਗਿਆ। ਅਤੇ ਦੂਜਾ ਕਹਿੰਦਾ ਹੈ ਕਿ ਕੋਈ ਚੋਰ ਉਚੱਕਾ, ਕੋਈ ਕਾਇਰ ਹੋਣਾ ਹੈ, ਖਾਲਸਾ ਨਹੀਂ ਲੁਕਦਾ। ਅਤੇ ਖਾਲਸਾ ਦੀ ਵਡਿਆਈ ਕਰਦੇ ਹੋਏ ਕਹਿੰਦਾ ਹੈ, ਖਾਲਸਾ ਸੋ ਜੋ ਨਿਤ ਜੰਗ ਕਰੈ, ਖਾਲਸਾ ਸੋ ਨਾ ਮਰਨ ਤੇ ਡਰੈ। ਕਹਿੰਦੇ ਖਾਲਸਾ ਹੈ, ਉਹ ਲੁਕਦਾ ਥੋੜ੍ਹੀ, ਉਹ ਤੇ ਧਰਮ ਵਾਸਤੇ, ਮਜ਼ਹਬ ਵਾਸਤੇ ਨਿਤ ਜੰਗ ਕਰਦਾ ਹੈ, ਸਿਰ ਤਲੀ ਤੇ ਵੀ ਟਿਕਾ ਲੈਂਦਾ ਹੈ। ਉਹ ਦੋਨੋਂ ਉੱਥੋਂ ਚਲੇ ਗਏ, ਪਰ ਇਹ ਗੱਲ ਬਾਬਾ ਬੋਤਾ ਸਿੰਘ ਜੀ ਨੂੰ ਚੁੱਭ ਗਈ। ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਯੋ ਬਾਬਾ ਬੋਤਾ ਸਿੰਘ ਨੇ ਯੋ ਸੁਣੀ, ਰਹਿਓ ਤਹਾਂ ਹੀ ਖਲੋਏ, ਜਨ ਬਿੱਛੂ ਕੋ ਡੰਕ ਲਗਿਓ, ਲਗੀ ਬੋਲੀ ਸਿੰਘ ਸੋਏ। ਇਹ ਗੱਲ ਬਾਬਾ ਬੋਤਾ ਸਿੰਘ ਜੀ ਦੇ ਕੰਨਾਂ ਵਿੱਚ ਗੂੰਜ ਰਹੀ ਸੀ ਕਿ ਕੋਈ ਚੋਰ ਉਚੱਕਾ, ਕੋਈ ਕਾਇਰ ਹੋਣਾ ਹੈ, ਖਾਲਸਾ ਨਹੀਂ ਲੁਕਦਾ। ਅਤੇ ਕਹਿੰਦੇ, ਲੱਗਦਾ ਹੈ ਹੁਣ ਧਰਮ ਵਾਸਤੇ ਬਾਹਰ ਨਿਕਲ ਕੇ ਜੰਗ ਲੜਨੀ ਪਵੇਗੀ, ਵਰਨਾ ਲੋਕ ਢਹਿੰਦੀ ਕਲਾ ਵਿੱਚ ਜਾਣਗੇ, ਕਿਉਂਕਿ ਉਹਨਾਂ ਨੂੰ ਇਹ ਸਮਝ ਪਵੇਗੀ ਕਿ ਜੋ ਵੀ ਜ਼ੁਲਮ ਅੱਗੇ ਟਕਰਾਏਗਾ ਉਹ ਖਾਲਸਾ ਦੀ ਤਰ੍ਹਾਂ ਮੁਕਾਇਆ ਜਾਏਗਾ। ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਸਿੰਘ ਚਿਤ ਯੈ ਨਿਸ਼ਚੈ ਧਾਰੀ, ਕਾ ਸੀਸ ਲਗੈ ਬਿਨ ਗਲੈ ਕਾਰੀ, ਸੀਸ ਲਗਾਏ ਚਰਚਾ ਹੋਏ, ਜਗ ਯੋ ਜਾਣੇ ਖਾਲਸਾ ਸੋਏ।
ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਇਹ ਵੀ ਲਿਖਿਆ ਹੈ, ਰਾਹੀ ਸਰਾਏ ਡੇਰਾ ਦਿਓ, ਚਹੂੰ ਤਰਫੋਂ ਲਿਓ ਬਣਾਏ, ਲੜਕਨ ਜੈਸੀ ਖੇਲ ਜਿਉ ਗੜਾ ਤਰਾਇਓ ਨਾਏ, ਬੈਠ ਸਿੰਘ ਤਹੇ ਜਗਾਤ ਲਗਾਏ, ਦੂਜੋ ਸੰਗ ਦੂਜੋ ਸਿੰਘ ਰੰਗਰੇਟੋ ਪਇਓ ਆਏ। ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਨੇ ਨੂਰ ਦੇ ਸਰਾਏ ਵਿਖੇ ਰੁੱਖ ਵੱਢ ਕੇ ਫਾਟਕ ਬਣਾਇਆ ਅਤੇ ਜਗਾਤ ਲੈਣੀ ਸ਼ੁਰੂ ਕਰ ਦਿੱਤੀ। ਇਸ ਕਰਕੇ ਮਾਝੇ ਦੀ ਧਰਤੀ ਤੇ ਚਰਚਾ ਫੈਲ ਗਈ ਕਿ ਖਾਲਸਾ ਰਾਜ ਪ੍ਰਗਟ ਹੋ ਗਿਆ ਹੈ। ਇੱਕ ਦਿਨ ਲਾਹੌਰ ਦੇ ਸਰਕਾਰੀ ਕਰਮਚਾਰੀ ਨਾਕੇ ਤੋਂ ਗੁਜ਼ਰ ਰਹੇ ਸਨ ਅਤੇ ਉਹਨਾਂ ਨੇ ਮਸੂਲ ਤਾਰਨ ਵਾਸਤੇ ਇਨਕਾਰ ਕਰ ਦਿੱਤਾ। ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਕਹਿੰਦੇ ਕਿ ਹੁਣ ਮਾਝੇ ਦੀ ਧਰਤੀ ਤੇ ਖਾਲਸਾ ਰਾਜ ਹੈ, ਅਗਰ ਤੇ ਮਸੂਲ ਨਹੀਂ ਤਾਰੋਗੇ ਤਾਂ ਸਜ਼ਾ ਬੜੀ ਸਖਤ ਦੇਵਾਂਗੇ। ਰਾਹੀਆਂ ਦੇ ਇਨਕਾਰ ਕਰਨ ਤੋਂ ਬਾਅਦ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਨੇ ਡਾਂਗ ਅਤੇ ਸਲੋਤਰ ਨਾਲ ਉਹਨਾਂ ਦੇ ਪਾਸੇ ਪੋਲੇ ਕਰ ਦਿੱਤੇ ਅਤੇ ਜ਼ਕਰੀਆ ਖਾਨ ਵਾਸਤੇ ਇੱਕ ਚਿੱਠੀ ਭਿਜਵਾਈ। ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਨੂੰ ਚਿੱਠੀ ਲਿਖੇ ਯੋ ਸਿੰਘ ਬੋਤਾ, ਹੱਥ ਹੈ ਸੋਟਾ ਵਿੱਚ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖ ਭਾਬੀ ਖਾਨੋ ਨੂੰ, ਯੋਂ ਆਖੇ ਸਿੰਘ ਬੋਤਾ। ਇਹ ਪੜ੍ਹ ਕੇ ਜ਼ਕਰੀਆ ਖਾਨ ਤਿਲਮਿਲਾ ਉੱਠਿਆ ਕਿ ਉਹਨੂੰ ਔਰਤ ਜਾਤ ਆਖਿਆ ਗਿਆ ਹੈ ਅਤੇ ਭਾਬੀ ਸ਼ਬਦ ਵਰਤਿਆ ਗਿਆ ਹੈ। ਉਹਨੇ ਆਪਣੇ ਫੌਜਦਾਰ ਜਲਾਲਦੀਨ ਅਤੇ ਸੈਨਿਕਾਂ ਨੂੰ ਸਿੰਘਾਂ ਨੂੰ ਕੈਦ ਕਰਨ ਵਾਸਤੇ ਭਿਜਵਾਇਆ। ਜਲਾਲਦੀਨ ਉੱਥੇ ਪਹੁੰਚ ਕੇ ਘੇਰਾ ਪਾ ਦਿੱਤਾ ਅਤੇ ਸਿੰਘਾਂ ਨੂੰ ਆਖਿਆ ਕਿ ਤੁਸੀਂ ਦੋ ਹੋ ਤੇ ਅਸੀਂ ਸੈਂਕੜੇ, ਜਾਨ ਪਿਆਰੀ ਹੈ ਤੇ ਜ਼ਕਰੀਆ ਖਾਨ ਦੇ ਕੋਲ ਚੱਲ ਕਰ ਮਾਫੀ ਮੰਗ ਲਓ। ਪ੍ਰਾਚੀਨ ਪੰਥ ਪ੍ਰਕਾਸ਼ ਸਿੰਘਾਂ ਦਾ ਜਵਾਬ ਹੈ, ਸਿੰਘ ਕਹੀ ਹਮ ਕਬ ਜਾਨ ਬਚਾਵੇ, ਹਮ ਤੋ ਮਰਨਾ ਆਪ ਤਕਾਵੇ। ਕਹਿੰਦੇ ਅਸੀਂ ਤੇ ਸ਼ਹਾਦਤ ਦੇਣ ਵਾਸਤੇ ਮੌਕਾ ਲੱਭਦੇ ਹਾਂ। ਬਾਣੀ ਵਿੱਚ ਦਰਜ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਨੇ ਸੈਨਿਕਾਂ ਨੂੰ ਵੰਗਾਰਿਆ। ਘਮਸਾਨ ਯੁੱਧ ਹੋਇਆ। ਜੋ ਵੀ ਸਿੰਘਾਂ ਦੇ ਨੇੜੇ ਆਂਦਾ, ਉਹ ਮੌਤ ਦੇ ਘਾਟ ਉਤਰ ਜਾਂਦਾ। ਦੋ ਦਰਜਨਾਂ ਤੋਂ ਵੱਧ ਜਦੋਂ ਸਿਪਾਹੀ ਮਾਰੇ ਗਏ ਤਾਂ ਮੈਦਾਨ ਦੇ ਹਾਲਾਤ ਪ੍ਰਾਚੀਨ ਪੰਥ ਪ੍ਰਕਾਸ਼ ਦਰਜ ਗਏ ਨੇ, ਤੁਰਕ ਜਿੰਦ ਕੋ ਚਹਤ ਬਚਾਈ, ਸਿੰਘਨ ਚਿੰਤਾ ਜਿੰਦ ਨ ਕਾਈ। ਫਿਰ ਦੁਸ਼ਮਣਾਂ ਨੇ ਤੀਰਾਂ ਦੀ ਵਰਖਾ ਕੀਤੀ ਅਤੇ ਹੱਸ ਕੇ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਕਹਿੰਦੇ, ਸਿੰਘ ਕਹੈ ਤ੍ਰਿਗ ਤੁਮਰੈ ਤੀਰ, ਹਮਰੋ ਚੀਰ ਨਾ ਸਕੈ ਸਰੀਰ। ਕਹਿੰਦੇ ਤੁਹਾਡੇ ਤੀਰ ਸਾਡੇ ਸੀਨੇ ਨੂੰ ਚੀਰ ਨਹੀਂ ਸਕਦੇ। ਜਦ ਤਲਵਾਰਾਂ ਚੱਲੀਆਂ ਤੇ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਨੇ ਸਲੋਤਰ ਨਾਲ ਵਾਰ ਰੋਕ ਲਏ ਅਤੇ ਪਿੱਠ ਨਾਲ ਪਿੱਠ ਜੋੜ ਕੇ ਲੜਦੇ ਰਹੇ। ਸਿਪਾਹੀਆਂ ਦੇ ਸਿਰ ਵੀ ਕੁੱਟੇ ਗਏ, ਗੋਲੀਆਂ ਚਲਾਈਆਂ ਗਈਆਂ ਅਤੇ ਸਿੰਘਾਂ ਦੀ ਇੱਕ ਇੱਕ ਲੱਤ ਜ਼ਖਮੀ ਹੋ ਗਈ ਅਤੇ ਉਹ ਡਿੱਗ ਪਏ, ਪਰ ਉਹ ਫਿਰ ਇੱਕ ਲੱਤ ਨਾਲ ਨਾਲ ਉੱਠ ਕੇ ਲੜਦੇ ਰਹੇ ਅਤੇ ਜੋ ਵੀ ਨੇੜੇ ਆਂਦਾ ਉਹਨੂੰ ਮਾਰ ਮੁਕਾਉਂਦੇ। ਪ੍ਰਾਚੀਨ ਪੰਥ ਪ੍ਰਕਾਸ਼ ਦਰਜ ਹੋਇਆ ਹੈ, ਹੈ ਸਿੰਘ ਉਠੇ ਇੱਕ ਟੰਗ ਸਿਓ ਇੱਕ ਟੰਗਨ ਕੀ ਤੋਰ, ਖਾਏ ਵਤ ਕਰਲਾ ਕਰੇ ਮਾਰ, ਸੋਟਨ ਦਿਓ ਸਿਰ ਫੋਰ।
ਜਲਾਲਦੀਨ ਫੌਜਦਾਰ ਗਰਜਿਆ, ਹੋਰ ਕਿੰਨੇ ਕੁ ਸਿਪਾਹੀ ਮਰਵਾਉਣੇ ਨੇ? ਇੱਕ ਵਾਰ ਹੱਲਾ ਕਰੋ, ਤੁੰਬਾ ਤੁੰਬਾ ਸਿੰਘਾਂ ਦਾ ਉਡਾ ਦਿਓ। ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਟੂਕ ਟੂਕ ਸੋ ਤੁਰਕਨ ਕਰੇ, ਮਤ ਸਿੰਘ ਫੇਰ ਨਾ ਹੋਵੇ ਖਰੇ, ਇਸ ਬਿਧ ਸਿੰਘਨ ਸ਼ਹੀਦੀ ਪਾਏ, ਧੰਨ ਮਾਤਾ ਧੰਨ ਪਿਤਾ ਉਸ ਪਾਏ। ਸਤਾਈ ਜੁਲਾਈ ਸਤਾਰਾਂ ਸੌ ਉਨਤਾਲੀ ਈਸਵੀ ਨੂੰ ਤਰਨ ਤਾਰਨ ਸਾਹਿਬ ਵਿਖੇ ਦਿੱਲੀ ਤੋਂ ਲਾਹੌਰ ਜਾਂਦੇ ਹੋਏ ਰਸਤੇ ਸ਼ੇਰ ਸ਼ਾਹ ਸੂਰੀ ਮਾਰਗ ਦੇ ਕੋਲ ਨੂਰ ਦੀ ਸਰਾਏ ਪਿੰਡ ਵਿੱਚ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਨੇ ਜ਼ਕਰੀਆ ਖਾਨ ਦੀ ਫੌਜ ਨਾਲ ਯੁੱਧ ਕਰਦੇ ਹੋਏ ਸ਼ਹਾਦਤ ਦੀ ਅਵਧੀ ਮਾਣੀ। ਤੇ ਇਹ ਸੀ ਖਾਲਸਾ ਰਾਜ, ਜੋ ਕਿ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਜੀ ਦਾ ਸਿਰਜਿਆ ਹੋਇਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।